ਮਲੋਟ ਦੀ ਪੁਲਿਸ ਟੀਮ ਨੂੰ ਨਸ਼ਿਆਂ ਦੇ ਖਿਲਾਫ ਵੱਡੀ ਕਾਮਯਾਬੀ ਮਿਲੀ ਹੈ। ਮਲੋਟ ਦੀ ਪੁਲਿਸ ਟੀਮ ਨੇ ਵੱਲੋਂ ਇੰਟੈਲੀਜੈਂਸ ਆਧਾਰਿਤ ਕਾਰਵਾਈ ਕਰਕੇ ਨਸ਼ਾ ਤਸਕਰੀ ਗਿਰੋਹ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੀਆਈਏ ਮਲੋਟ ਪੁਲਿਸ ਟੀਮ ਦੇ ਵੱਲੋਂ ਗਸ਼ਤ ਵਾ ਚੈਕਿੰਗ ਦੌਰਾਨ ਗੁਪਤ ਸੂਚਨਾ ਮਿਲਣ ਦੇ ਹਰਪ੍ਰੀਤ ਸਿੰਘ ਏਲੀਅਸ ਸ਼ੇਰਾ, ਮਨਿੰਦਰ ਸਿੰਘ ਏਲੀਅਸ ਮਣੀ ਅਤੇ ਗੁਰਲਾਲ ਸਿੰਘ ਏਲੀਅਸ ਲੱਲੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਕੋਲੋਂ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ ਆਰੋਪੀਆਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕਰ ਦਿੱਤਾ ਗਿਆ ਹੈ, ਜੋ ਕਿ ਐਫਆਈਆਰ ਗਿੱਦੜਬਾਹਾ ਵੀ ਦਰਜ ਹੋਈ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ ਆਈਪੀਐਸ, ਸੋ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੇਠ ਡਿਸਟ੍ਰਿਕਟ ਪੁਲਿਸ ਹੈ ਜੋ ਲਗਾਤਾਰ ਕੰਮ ਕਰ ਰਹੀ ਹੈ। ਸੋ ਇਹਦੇ ਵਿੱਚ ਸਾਡੀ ਸੀਆਈਏ ਮਲੋਟ ਟੀਮ ਨੇ ਦੋ ਇੱਕ ਬਹੁਤ ਹੀ ਅ, ਮਹੱਤਵਪੂਰਨ ਰਿਕਵਰੀਜ਼ ਕੀਤੀਆਂ ਜੀ। ਪਹਿਲੀ ਰਿਕਵਰੀ ਬਾਰੇ ਮੈਂ ਦੱਸਦਾ ਜੀ, ਅ, ਪੰਜ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਇੱਕ ਮੈਟਰ ਦੇ ਵਿੱਚ, ਅ, ਜੋ ਪੀਐਸ ਗਿੱਦੜਬਾਹਾ ਦੇ ਏਰੀਆ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ ਅਸੀਂ, F I R number eighty-nine under section twenty-one C N D P S ਜੀ। ਇਹਦੇ ਵਿੱਚ ਅ, ਲਗਾਤਾਰ ਅਪਰੋਕਸੀਮੇਟਲੀ ਇੱਕ ਮੰਥ ਤੋਂ ਸਾਡੀ ਟੀਮਸ ਉੱਤੇ ਸਰਵੇਲੈਂਸ ਕਰ ਰਹੀਆਂ ਸੀ। ਸੋ ਜਦੋਂ ਹੀ ਇੱਕ ਪਿਨ ਪੁਆਇੰਟਡ ਸਪੈਸੀਫਿਕ ਇਨਫੋਰਮੇਸ਼ਨ ਜਦੋਂ ਮਿਲਦੀ ਹੈ ਸਾਡੀ ਟੀਮ ਨੂੰ, ਸਾਡੀ ਟੀਮ ਰੇਡ ਕਰਦੀ ਹੈ ਤਾਂ ਉੱਥੇ ਤਿੰਨ ਅਕਿਊਜ਼ਡ ਜਿਹੜੇ ਐਪਰੀਹੈਂਡ ਕੀਤੇ ਗਏ। ਸੋ ਨਾ ਉਹਨਾਂ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਸ਼ੇਰਾ, ਇਹ ਜੋ ਰਹਿਣ ਵਾਲਾ ਹੈ ਵਿਲੇਜ ਥੇੜੀ, ਤਹਿਸੀਲ ਗਿੱਦੜਬਾਹਾ, ਤੇ ਦੋ ਜੋ ਲੜਕੇ ਹੈ, ਇੱਕ ਗੁਰਲਾਲ ਸਿੰਘ ਲਾਲੀ ਪੁੱਤਰ ਸਵਰਨ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਦੂਸਰਾ ਜੀ ਮਨਜਿੰਦਰ ਸਿੰਘ ਮਨੀ, ਅ, ਪਿੰਡ ਭਗਵਾਨਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸੋ ਇਹ ਦੋਨੋਂ ਲੜਕੇ ਹੈ ਜੋ ਇਹ ਅ, ਆਪਣੇ ਹੈਰੋਇਨ ਦਾ ਕੰਟਰਾਬੈਂਡ ਹੈ, ਸੋ ਹਰਪ੍ਰੀਤ ਨੂੰ ਦੇਣ ਆਏ ਸੀ, ਤਾਂ ਉਸ ਵਕਤ ਜਦੋਂ ਇਨਫੋਰਮੇਸ਼ਨ ਮਿਲਦੀ ਹੈ ਤਾਂ ਪੁਲਿਸ ਨੇ ਸਵਿਫਟਲੀ ਐਕਸ਼ਨ ਕਰਦੇ ਹੋਏ ਤਾਂ ਉਹਨਾਂ ਨੂੰ ਐਪਰੀਹੈਂਡ ਕਰ ਲਿਆ। ਸੋ ਇੱਕ ਜੋ ਸੈਕਿੰਡ ਜਿਹੜਾ ਮੁਕੱਦਮਾ ਸੀ ਰਜਿਸਟਰ ਕੀਤਾ ਜੀ, ਉਹ ਹੈ F I R number ਇੱਕ ਸੌ ਤੇਈ ਪੀਐਸ ਸਦਰ ਮੁਕਤਸਰ ਦੀ ਕੀਤੀ ਗਈ ਹੈ। ਸੋ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕੀ ਹੈ ਕਿ ਅ, ਪੁਲਿਸ ਟੀਮ ਨੂੰ ਜਿਵੇਂ ਇੱਕ ਇਨਫੋਰਮੇਸ਼ਨ ਮਿਲੀ ਸਾਡੇ ਸੋਰਸਿਸ ਤੋਂ, ਕੰਟਰੋਲਡ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ। ਸੋ ਇਹਦੇ ਵਿੱਚ ਇੱਕ ਪੁਆਇੰਟ ਪੰਜ ਕੇਜੀ ਓਪੀਅਮ ਰਿਕਵਰ ਹੋਈ ਹੈ ਤੇ ਇਹਦੇ ਵਿੱਚ ਇੱਕ ਸਵਿਫਟ ਕਾਰ ਤੇ ਦੋ ਅਕਿਊਜ਼ਡ ਅਰੈਸਟ ਕੀਤੇ ਗਏ ਹੈ। ਸੋ ਅਕਿਊਜ਼ਡ ਦੀ ਇਨਫੋਰਮੇਸ਼ਨ ਹੈ ਜੀ ਗੌਰਵ ਨਾਰੰਗ ਅ, ਪੁੱਤਰ ਰਾਜਕੁਮਾਰ, ਇਹ ਹੈ ਜੋ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਤੇ ਇੱਕ ਹੈ ਜੀ ਲੜਕਾ ਸੁਖਵਿੰਦਰ ਸਿੰਘ, ਅਬੋਹਰ ਰੋਡ, ਮੁਕਤਸਰ ਦਾ ਰਹਿਣ ਵਾਲਾ ਹੈ। ਸੋ ਇਹਦੇ ਵਿੱਚ ਜੋ ਰਿਕਵਰੀ ਹੈ ਇੱਕ ਪੁਆਇੰਟ ਪੰਜ ਕੇਜੀ ਹੈਰੋਇਨ ਔਰ ਇੱਕ ਮਾਰੂਤੀ ਸਵਿਫਟ ਕਾਰ P B ਤੀਹ ਬੀਅਰਿੰਗ ਨੰਬਰ ਹੈ, ਉਹ ਕੀਤੀ ਗਈ ਹੈ। ਸੋ ਮੈਂ ਸਾਡੀ ਟੀਮ ਦੀ ਸ਼ਲਾਘਾ ਕਰਨਾ ਚਾਹੁੰਦਾ ਜੀ, ਐਸਐਸਪੀ ਸਾਹਿਬ ਦੀ ਗਾਈਡੈਂਸ ਪਲੱਸ ਸਾਡੇ ਐਸਪੀਡੀ ਸਾਹਿਬ ਉਹਨਾਂ ਦੀ ਗਾਈਡੈਂਸ ਹੇਠ ਜੋ ਸਾਡੀਆਂ ਟੀਮਸ ਲਗਾਤਾਰ ਵਰਕ ਕਰ ਰਹੀਆਂ, ਉਹਦੇ ਵਿੱਚ ਸਕਸੈਸਫੁਲ ਜੋ ਇਨਫੋਰਮੇਸ਼ਨ ਜਿਵੇਂ ਸਾਨੂੰ ਮਿਲਦੀ ਹੈ, ਉਹ ਤੇ ਨਾਲ ਦੀ ਨਾਲ ਪੁਲਿਸ ਐਕਸ਼ਨ ਕੀਤਾ ਜਾਂਦਾ ਹੈ। ਸੋ ਪਬਲਿਕ ਨੂੰ ਵੀ ਇਹੀ ਮੈਸੇਜ ਰਹੂਗਾ ਕਿ ਜੋ punjab ਸਰਕਾਰ ਦੀ ਮੁਹਿੰਮ ਹੈ, ਇੱਕ ਸੋਸ਼ਲ ਮੈਨੇਸ ਜੋ ਫੈਲਿਆ ਹੋਇਆ punjab ਦੇ ਵਿੱਚ, ਉਹਨੂੰ ਕਵਰ ਕਰਨ ਲਈ ਪੁਲਿਸ ਦਾ ਸਹਿਯੋਗ ਦੇਣ। ਤੇ ਇਹਦੇ ਵਿੱਚ ਦੋ ਜਿਹੜੇ ਹੈਲਪਲਾਈਨ ਨੰਬਰ, ਸਾਡੇ ਮੁਕਤਸਰ ਸਾਹਿਬ ਦਾ ਕੰਟਰੋਲ ਰੂਮ ਪਲੱਸ ਇੱਕ ਸੇਫ punjab ਜਿਹੜੀ ਹੈਲਪਲਾਈਨ ਹੈ, ਉਹਦਾ ਵੀ ਨੰਬਰ ਅਸੀਂ ਪ੍ਰੈਸ ਬਾਈਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਤਾ ਹੈ। ਸੋ ਪਬਲਿਕ ਨੂੰ ਇਹੀ ਅਪੀਲ ਹੈ ਕਿ ਇਸ ਕੈਂਪੇਨ 'ਚ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਦਿਓ, ਸੋ ਅਸੀਂ ਰਲ ਮਿਲ ਕੇ ਜੋ ਹੈ ਇੱਕ ਡਰੱਗ ਫ੍ਰੀ punjab ਦਾ ਜੋ ਏਮ ਲੈ ਕੇ ਚੱਲੇ ਹੋਏ ਆ, ਉਹਦੇ ਤਹਿਤ ਅਸੀਂ ਕੰਮ ਕਰ ਸਕੀਏ।
Aone Punjabi Tv ਲਈ ਮੁਕਤਸਰ ਤੋਂ ਸੁਨੀਲ ਢੱਲਾ ਰਿਪੋਰਟ।